ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਮੋਗੇ ਜ਼ਿਲ੍ਹੇ ਦੇ ਮਸ਼ਹੂਰ ਪਿੰਡ ਡਰੋਲੀ ਭਾਈ ਦੇ ਵਿੱਚ ਮੌਜੂਦ ਆ ਮਿੱਤਰੋ। ਤੇ ਡਰੋਲੀ ਭਾਈ ਪਿੰਡ ਦੇ ਵਿੱਚ ਕੁਲਦੀਪ ਬਾਈ ਦੇ ਘਰੇ ਵਪਾਰ ਦਾ ਬਾਈ ਦਾ ਕੰਮ ਆ ਤੇ ਜਾਨਵਰ ਬਾਈ ਦੇ ਕੋਲੇ ਮਿੱਤਰੋ ਭਾਅ ਬਿਲਕੁਲ ਲੋਟ ਜੇ ਹੁੰਦੇ ਆ, ਜਿਵੇਂ ਆਪਾਂ ਕਹਿ ਦਿੰਦੇ ਹੁੰਦੇ ਲੁੱਟ ਲੋ ਮੇਲਾ ਜਾਂ ਲਿਖ ਦਿੰਦੇ ਹੁੰਦੇ ਫੜ ਲੋ ਫੜ ਲੋ ਵਾਲੇ। ਅੱਜ ਦੋਵੇਂ ਚੀਜ਼ਾਂ ਹੀ ਲਿਖਣ ਨੂੰ ਜੀ ਕਰਦਾ ਬਾਈ ਦੇ ਭਾਅ ਸੁਣ ਕੇ। ਕਰਦੇ ਗੱਲਬਾਤ ਬਾਈ ਦੇ ਨਾਲ, ਕੀ ਡਿਟੇਲ ਆ, ਕੀ ਗੱਲਬਾਤ। ਕੁਲਦੀਪ ਬਾਈ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਸਿਹਤਾਂ ਸੁਣਾ ਫਿਰ?
ਬਾ ਮੇਰਾ ਬਾਈ ਜੈ ਜੈਕਾਰ ਆ।
ਚੜ੍ਹਦੀ ਕਲਾ 'ਚ ਆ? ਜੈ ਜੈਕਾਰ ਆ।
ਥੋੜੀ ਜੈ ਜੈਕਾਰ ਡਾਊਨ ਹੋ ਗਈ ਥੋੜੀ ਜੀ।
ਕੀ ਗੱਲ ਬਣ ਗਈ?
ਉਹ ਮਾਤਾ ਗੁਜ਼ਰ ਗਈ ਸੀ ਨਾ, ਤੈਨੂੰ ਪਤਾ ਨਹੀਂ ਲੱਗਾ ਨਾ।
ਅੱਛਾ, ਕਿਵੇਂ ਬਾਈ?
ਆਹ 31 ਤਰੀਕ ਦਾ ਭੋਗ ਸੀਗਾ।
ਅੱਛਾ ਯਾਰ, ਹਾਂ ਯਾਰ ਬਾਈ, ਫਿਰ ਵੀ ਮਾਂ ਪਿਓ ਦਾ ਮਾਂ।
ਉਹ ਥੋੜਾ ਜਿਹਾ ਕੰਮ ਡਾਊਨ ਪੈ ਗਿਆ ਮਾਂ ਦਾ, ਵਿਛੋੜਾ ਵੱਡਾ ਵਾਲਾ ਮੇਰੇ ਲਈ ਜ਼ਿਆਦਾ ਬਣ ਗਿਆ। ਉਹ ਸਾਰਾ ਅਟੈਕ ਹੋ ਗਏ ਬਈ ਚੰਗੀ ਭਲੀ ਨੂੰ, ਵਧੀਆ ਸੀਗੀ ਯਾਰ ਬਈ, ਉਮਰ ਤਾਂ ਬਹੁਤ ਸੀਗੀ, 85 ਸਾਲ ਸੀ,
ਗੱਲ ਕੀ ਬਣ ਗਈ ਬਾਈ? ਕਹਿ ਕੀ ਲਈ, ਪਤਾ ਨਹੀਂ ਕੀ ਗੱਲ ਆ ਯਾਰ ਹਨਾ। ਇੱਕ ਗੱਲ ਤਾਂ ਹੈਗੀ, ਜ਼ਿੰਦਗੀ ਦੇ ਕੋਈ ਭਰੋਸਾ ਤਾਂ ਨਹੀਂ ਰਹਿ ਗਿਆ ਬਾਈ।
85 ਸਾਲ ਸੀ ਉਮਰ ਮਾਂ ਦੀ।
ਹੂੰ
ਪਰ ਆਲਾ ਮੈਂ ਜਿਹੜਾ ਮੇਰਾ ਪਿਆਰ ਸੀ ਨਾ, ਮੇਰਾ ਵੱਖਰਾ ਸੀਗਾ।
ਹੂੰ
ਮੇਰੇ ਜਵਾਕ ਸਮਾਂ ਵੱਡੇ ਮਾਂ ਦੇ ਆਪਦੀ ਦੇ ਨਾਲ ਨਹੀਂ ਪੈਂਦੇ ਹੋਣੇ, ਮੈਂ ਡੇਲੀ ਉਹਦੇ ਨਾਲ 2-4 ਮਿੰਟ ਕਰਨਾ ਵੀ ਪੈਣਾ ਹੀ ਪੈਣਾ ਵਾ ਆ ਕੇ ਹਨਾ ਕੰਮ ਤੋਂ, ਮੈਂ ਕਹਿਣਾ ਖੁਸ਼ ਰਵੇ।
ਹੂੰ ਪੈਣਾ ਹੀ ਸਾਰੇ ਅੰਦਰਾਂ ਜੁੜੀਆਂ ਹੁੰਦੀਆਂ ਬਈ, ਮੁਹੱਬਤ ਹੁੰਦੀ ਆ ਨਾ। ਵੇਖ ਲੈ ਇੱਕ ਗੱਲ ਆ ਬਾਈ ਹਨਾ ਕੁਲਦੀਪ ਬਾਈ, ਰਹਿਣਾ ਤਾਂ ਆਪਾਂ ਵੀ ਨਹੀਂ, ਝੰਡੇ ਤਾਂ ਆਪਣੇ ਵੀ ਨਹੀਂ ਗੱਡੇ, ਸਾਰਿਆਂ ਨੇ ਤੁਰ ਜਾਣਾ ਇੱਕ ਦਿਨ ਹਨਾ।
ਵੱਖਰਾ ਜਿਹਾ ਵਿਸਾਇਆ ਬਣਿਆ।
ਪਰ ਕਈ ਵਾਰੀ ਐਂ ਜੇ ਹੋ ਜਾਂਦਾ ਯਾਰ ਹਨਾ ਵੀ ਯਾਰ ਜਿਵੇਂ ਆਪਾਂ ਕਿਸੇ ਦੇ ਨਾਲ ਰਹਿੰਦੇ ਆ, ਜੁੜੇ ਹੋਏ ਆ, ਜੇ ਉਹ ਛੱਡ ਕੇ ਜੇ ਤੁਰ ਜਾਏ, ਐਂ ਜੇ ਲੱਗਦਾ ਜਿਵੇਂ ਜਹਾਨ ਖਤਮ ਹੋ ਗਿਆ।
ਜ਼ਿਆਦਾ ਸੁੰਨਾ ਜਿਹਾ ਲੱਗ ਗਿਆ।
ਹੂੰ ਹੂੰ
ਐ ਹੋ ਗਈ ਨਾ ਗੱਲ, ਜਦੋਂ ਬਾਹਲਾ ਪਿਆਰ ਜਿਹਾ ਕਰਦੇ ਹੋਈਏ ਫਿਰ ਸਾਲਾ ਵਿਛੋੜਾ ਜਿਹਾ ਪੈ ਜਾਣਾ, ਇੱਕ ਪੈਣਾ ਅਚਾਨਕ ਮਿੰਟ ਸਕਿੰਟ ਚ।
ਹੂੰ ਇੱਕ ਅਚਾਨਕ, ਇੱਕ ਤਾਂ ਇਹ ਹੁੰਦਾ ਵੀ ਬਿਮਾਰ ਬਮੂਰ ਜੀ ਹੋਵੇ, ਆਪਾਂ ਨੂੰ ਪਤਾ ਲੱਗ ਜਾਂਦਾ ਇਹਨੇ ਜਾਣਾ ਵੀ ਇਹ ਤਾਂ ਹੁਣ ਜਾਊਗਾ ਵੀ ਹਨਾ।
ਹਾਂ, ਜਾਣਾ ਜਾਣ ਜੂਣ ਵਾਲੀਆਂ ਗੱਲਾਂ ਕੋਈ ਨਹੀਂ।
ਪਰ
85 ਸਾਲ ਚ ਬਈ ਵੇਲਾ ਨਾ ਉਹਦੇ ਗੋਡੇ ਦੁਖੇ, ਨਾ ਕੋਈ ਦੰਦ ਜੜ, ਅੰਮ੍ਰਿਤਧਾਰੀ ਸੀਗੇ ਤੁਸੀਂ ਦੇਖੇ ਆ, ਮਤਲਬ ਕਿ ਤੀਰਥ ਯਾਤਰਾ ਬਹੁਤ ਸੀਗੀ।
ਹੂੰ ਹੂੰ
ਉਹਦੇ ਕਾਰਨ ਖਣੀ ਤੇ ਰੱਬ ਦੇ ਘਰ ਜਾਣ ਲੱਗੀ ਨੇ ਇੱਕ ਮਿੰਟ ਲਾਇਆ, ਬਸ ਇੰਨਾ ਕੁ ਮੈਨੂੰ ਕਿਹਾ, ਮੈਨੂੰ ਕਹਿੰਦੀ ਆਹ ਆਪਦਾ ਸੰਭਾਲ ਲਈ।
ਹੂੰ ਬਸ ਇਹਨਾਂ ਕਹਿ ਗਿਆ।
ਬਸ ਇੱਕ ਬਟਕਾ ਸੀ ਉਹਦੇ ਕੋਲੇ, ਉਹਦੇ ਵਿੱਚ ਫੋਨ ਫਾਨ ਨੰਬਰ ਸੀਗੇ, ਉਹ ਕਹਿੰਦੀ ਇਹਨੂੰ ਸੰਭਾਲ ਲਈ, ਤੇਰੇ ਕੰਮ ਆਊਗਾ।
ਹੂੰ
ਮੈਂ ਇੰਨਾ ਕਿਹਾ ਤੇ ਚੱਲ ਇੰਨੇ ਇੰਨੇ ਸਕਿੰਟ ਦੇ ਵਿੱਚ ਦੀ ਕੰਮ ਹੋ ਗਿਆ।
ਵੇਖ ਲੈ ਯਾਰ ਹਨਾ,
ਮੈਂ ਬੜੇ ਦੁਖੀ ਹੋਏ,
ਪਰਮਾਤਮਾ ਕਰੇ ਚਰਨਾਂ 'ਚ ਨਿਵਾਸ ਬਖਸ਼ੇ ਬਈ ਉਹਨੂੰ ਨਾ, ਭਾਣਾ ਮੰਨਣ ਦਾ ਤੁਹਾਨੂੰ ਵੀ ਬਲ ਬਖਸ਼ੇ ਬਈ, ਕਿਉਂਕਿ ਹੁਣ ਆਪਾਂ ਗਿਆ ਤਾਂ ਮੋੜ ਨਹੀਂ ਸਕਦੇ ਹਨਾ।
ਤੈਨੂੰ ਪਤਾ ਨਹੀਂ ਲੱਗਾਗਾ। ਮੋੜ ਨਹੀਂ ਸਕਦੇ ਪਰ ਜਣੀ
ਹਾਂ, ਆਪਾਂ ਵੀ ਜਾਣਾ, ਆਪਾਂ ਨੂੰ ਵੀ ਨਹੀਂ ਕਿਸੇ ਨੇ ਮੋੜਨਾ ਬਈ, ਛੁੱਟੀ ਆ ਲਿਖੀ ਪਈ ਹੈ ਜਿੱਧਰ ਹੁਣ।
ਤਾਂ ਵਿਛੋੜਾ ਜਿਹਾ ਪੈ ਜਾਂਦਾ ਸਾਲਾ, ਦਰਦ ਬਹੁਤ ਹੁੰਦਾ।
ਸਭ ਕੁਝ ਕਾਗਜ਼ ਦੀ ਲਿਸਟ ਬਣੀ ਆ ਬਈ। ਅੱਛਾ, ਅੱਜ ਜਾਨਵਰ ਕਿੰਨੇ ਕੁਲਦੀਪ ਬਈ?
ਤਿੰਨ ਆ ਬਈ।
ਅੱਛਾ ਤਿੰਨ। ਡੱਬੀ ਵੈੜ ਤੋਂ ਸ਼ੁਰੂਆਤ ਕਰੀਏ ਕੁਲਦੀਪ ਬਾਈ, ਕੀ ਡਿਟੇਲ ਆ?
ਹਾਂ, ਇਹ ਚਾਰ ਦੰਦ ਆ ਬਈ।
ਚਾਰ ਦੰਦ, ਪਹਿਲਾਂ ਨਹੀਂ ਆ?
ਹਾਂ, ਪਹਿਲਣ।
ਕਿੰਨੇ ਦਿਨਾਂ ਦੀ ਸੂਈ ਆ ਭਰਾ?
ਇਹ ਬਈ 10-12 ਦਿਨ ਦੀ ਸੂਈ ਆ।
10-12 ਦਿਨਾਂ ਦੀ ਸੂਈ ਆ।
ਹਾਂ,
ਕਿੰਨੇ ਦੁੱਧ ਤੇ ਚੱਲਦੀ ਆ ਬਈ ਹੁਣ?
ਦੁੱਧ ਬਈ 25 ਕਿਲੋ ਦਵਾਈ ਆ।
ਠੀਕ ਆ, ਠੀਕ ਆ।
ਇਹ ਆਈ ਮਸ਼ੀਨ ਤੋਂ, ਮੇਰੇ ਕੋਲ 20-21 ਕਿਲੋ ਅੱਜ।
ਹੁਣ 20 ਕਿਲੋ ਚਵਾਉਂਦੀ ਆ।
ਹਾਂ, ਕੱਲ ਜਾਣੀ ਆਪਣੇ ਕੋਲੇ ਆਈ ਆ, ਸੁਬਾਹ ਦੀ ਚਵਾਈ ਹੋਈ ਤੇ ਕੱਲ ਸ਼ਾਮ ਦੀ, ਅੱਜ ਸੁਬਾਹ ਦੀ।
ਆਈ ਆ। ਐ ਵੀ ਹੈ ਨਾ, ਚਵਾਈ ਜਿਹੜੀ ਮਸ਼ੀਨੀ ਨਾਲ 2 ਕਿਲੋ ਦਾ ਫਰਕ ਆਟੋਮੈਟਿਕ ਹੀ ਪੈ ਜਾਂਦਾ।
ਜਾਣੀ 10 ਕਿਲੋ ਡੰਗ ਦਾ ਮੰਨ ਕੇ ਆ ਜੇ, 20 ਕਿਲੋ ਮੰਨ ਲਵੇ।
20 ਕਿਲੋ ਦੁੱਧ ਚਵਾ ਦਾਂਗੇ ਆਪਾਂ।
ਭਾਵੇਂ ਬਈ ਬਾਹਰ ਚਵਾਉਂਗਾ ਯਾਰ।
ਬਸ ਠੀਕ ਆ, ਕੱਢੀ ਬਾਹਰੋਂ ਲਈ ਬਾਈ ਕੁਲਦੀਪ ਬਾਈ ਯਾਰ।
ਹਾਂ, ਐ ਨਹੀਂ ਮੈਂ 20 ਕਿਲੋ ਕਿਹਾ ਨਾ, ਦੁੱਧ ਬਾਹਰ ਹੋਊਗਾ, ਪਰ ਮੈਨੂੰ ਮਸ਼ੀਨੀ ਚਵਾਈ ਨਾ ਥੋੜਾ ਜਿਹਾ ਵੱਧ ਕੱਢ ਜਾਂਦੀਆਂ ਜੀ, ਹਨਾ, ਫਰਕ ਪੈ ਜਾਂਦਾ।
ਹਾਂ, ਮਸ਼ੀਨੀ ਚਵਾਈ ਦਾ 2 ਕਿਲੋ ਦਾ ਹੀ ਫਰਕ ਪੈ ਜਾਂਦਾ ਬਾਈ।
ਹਾਂ, ਤੇ ਬਾਕੀ ਜਿੱਡੀ ਕੁ ਵੱਛੀ ਆ ਨਾ, ਚਾਹੇ ਮੈਂ ਫਾਰਮ ਚੋਂ ਕਹਿ ਦਿਆਂ ਨਾ ਲਿਆਂਦੀ ਆ, ਐਵੇਂ ਝੂਠ ਜੇ ਮਾਰੀ ਜਾਣੇ, ਉਹਦਾ ਫਾਇਦਾ ਨਹੀਂ ਕੋਈ, ਪਰ ਘਰੇਲੂ ਘਰੋਂ ਲਈ ਆ, ਐਡੀਆਂ ਵੱਛੀਆਂ ਜੰਮਦੀਆਂ ਨਹੀਂ ਗਾ।
ਲਿਆਈ ਬਾਈ ਬਾਹਰ ਨੂੰ ਕੱਢ ਕੇ ਨੂੰ। ਹਾਂ ਹਾਂ, ਨਹੀਂ ਜੰਮਦੇ ਬਾਈ, ਪੇਟ ਪੂਟ ਬਹੁਤ ਚੰਗਾ ਵੱਛੀ ਦਾ।
ਹਾਂ, ਬਾਕੀ ਸਾਰੇ ਪਾਸੋਂ
ਬਾਕੀ ਦੁੱਧੋਂ ਵੱਛੀ ਆ ਮਗਰ ਵੀ ਬਾਈ।
ਮਗਰ ਵੀ ਵੱਛੀ ਆ ਜੀ।
ਹੂੰ ਹੂੰ ਠੀਕ ਆ ਬਾਈ, ਲੈ ਵੀ
25 ਕਿਲੋ ਤੋਂ ਆਈ ਹੈ ਜੀ ਮਸ਼ੀਨ ਤੋਂ।
ਠੀਕ ਆ, ਠੀਕ ਆ, ਠੀਕ ਆ। ਦੇਖਣ ਨੂੰ ਵੈੜ ਐ ਲੱਗਦੀ ਜਿਵੇਂ ਦੁੱਧ 14-15 ਕਿਲੋ ਵਾਲੀ ਹੋਊ ਹਨਾ।
ਨਹੀਂ, ਹੱਥ ਨੂੰ ਦੇਖੀ ਜੀ, ਕਿਉਂਕਿ ਬਾਕੀ ਮੇਰੀ ਚੋਆਈ ਲੇਟ ਆ ਥੋੜੀ ਜੀ।
ਹਾਂ, ਟਾਈਮ ਵੀ ਅਜੇ। ਚੋਣ ਚਾਣ ਚੰਗਾ ਲੱਗਾ ਬਾਈ।
ਚੁਆਣ ਤਾਂ ਜੀ ਬਹਿੰਦੇ ਬਹਿੰਦੇ ਉੱਠਣ ਵਾਲਾ ਬੰਦਾ।
ਅੱਛਾ, ਜੇ ਕੋਈ ਮੰਨ ਲਾ ਜਿਵੇਂ ਆਪਾਂ ਕਹਿ ਦਿੰਦੇ ਆ ਬੁੜੀ ਹਿੱਲ ਜੁਲ ਤਾਂ ਨਹੀਂ ਕਰਦੀ ਉਨੀ?
ਨਹੀਂ ਜੀ, ਕੁਛ ਨਹੀਂ, ਹਿੱਲ ਜੁੱਲ ਨੇ ਜਾਤ ਵਾਲੀ ਨੇ ਕਾਹਦੀ ਕਰਨੀ ਹੈ ਜੀ, ਹਨਾ।
ਵਾਹ, ਨਹੀਂ ਠੀਕ ਆ ਬਾਈ। ਲੈ ਵੀ ਮਿੱਤਰੋ, 20 ਕਿਲੋ ਦੁੱਧ 25 ਕਿਲੋ ਦੀ ਚਵਾਈ ਤੋਂ ਆਈ ਆ, ਮਸ਼ੀਨੀ ਚਵਾਈ ਤੋਂ ਹਟ ਕੇ ਹੱਥੀ ਚਵਾਈ ਲੱਗੀ ਆ। ਜਿਹੜੇ ਭਰਾ ਡੈਰੀਆਂ ਵਾਲਿਆਂ ਨੂੰ ਆਪ ਨੂੰ ਪਤਾ ਵੀ 2 ਕਿਲੋ ਦਾ ਬਾਈ ਡੰਗ ਦਾ ਫਰਕ।
ਬਾਕੀ ਇੱਕ ਗੱਲ ਆ ਜੀ, ਮੇਰਾ 6 ਫੁੱਟ ਕੱਦ ਆ ਜੀ, ਹੈਂ, ਆਏ ਨਾ ਕੋਈ ਛੋਟੀ ਛੋਟੀ ਹੈ ਨਾ ਬਲੂੰਗੜਾ ਨਾ ਕਹਿ ਦੇਵੇ,
ਹਾਂ ਹਾਂ, ਛੋਟੀ ਮੰਨ ਕੇ ਨਾ ਆ ਜੇ। ਹਾਂ, ਹਾਥੀ ਦੇ ਡਾਲਿਆਂ ਦੇ ਉੱਤੋਂ ਦੀ ਦਿਸਦੀ ਆ ਨਾ।
ਹੈਂ।
ਹਾਂ, ਮੈਂ ਕਿਹਾ ਹਾਥੀ ਦੇ ਕੁੰਡਿਆਂ ਦੇ ਉੱਤੋਂ ਦੀ ਦਿਸੂਗੀ ਜਾਂਦੀ।
ਦੱਸ ਜੀ, ਤੂੰ ਜੰਮਦੀਆਂ ਨਹੀਂ ਜੀ ਵੱਛੀਆਂ।
ਹਾਂ, ਨਹੀਂ ਹੈਗੀ ਬਾਈ, ਸਹੀ ਗੱਲ।
ਮੈਂ ਤਾਂ ਵਾਹਵਾ ਚਿਰ, ਸੱਚੀ ਗੱਲ ਆ ਜੀ, ਮੈਂ ਜਿੱਦੇ ਦਾ ਕੰਮ ਜਿਹਾ ਛੱਡੀ ਬੈਠਾ ਸੀ ਆ, ਬਹੁਤਾ ਦਿਨਾਂ ਬਾਅਦ ਇਹੀ ਕੰਮ ਕਰਨ ਲੱਗਾ ਕਿ ਹਾਂ, ਪਰ ਜਾਣੀ
ਚਲੋ ਕੰਮ ਤਾਂ ਕਰਨਾ ਹੀ ਪੈਣਾ ਬਾਈ ਕੁਲਦੀਪ ਬਾਈ। ਕਿੰਨੇ ਦੀ ਦੇ ਦਈਏ ਕੁਲਦੀਪ ਬਾਈ ਐਨ ਜਮਾ?
ਜੇ ਚੰਗੇ ਭਾਅ 'ਚ ਉਹ ਜੇ ਵਪਾਰੀ ਕੋਲੇ ਜਾਵੜੇ ਤਾਂ ਲੱਖੋਂ ਬਾਹਰ ਮੰਗਦਾ।
ਹਾਂ, ਆਪਾਂ ਕਿ
75 ਦੀ ਦੇ ਗਈ, ਤੁਸੀਂ ਦੱਸ ਦਿਓ ਜਿੰਨਾ ਮਰਜ਼ੀ ਕਰ ਦਿਓ, 75 ਦੀ ਦੇ ਦਿਆਂਗੇ ਜੀ।
ਹੋਰ ਕਰ ਦਈਏ ਮਾਨ, ਕਿੰਨੇ ਦੀ ਦੱਸ ਨਿਬੇੜ। ਅੱਛਾ ਕੁਲਦੀਪ ਬਾਈ, ਗੱਲ ਇਹ ਹੁਣ 70,000 ਦੀ ਦੇ ਦਈਏ, ਨਿਬੇੜ ਦਈਏ ਕੰਮ।
ਹਾਂਜੀ ਹਾਂ, ਪਰ ਤੁਸੀਂ ਜੇ ਤੁਸੀਂ ਕਹਿਦਾ ਨਾ ਤੇ ਮੈਂ ਇਹ ਵੀ ਨਹੀਂ ਗੱਲ ਮੋੜਦਾ ਨਹੀਂ, ਤੇ ਪਰ ਉਹ ਨਾ ਹੁਣ ਨਾ ਆ ਕੇ ਮੇਰਾ ਭਰਾ ਕੋਈ ਕਰ ਲੱਗ ਪਵੇ, ਪਰ ਜਾਨਵਰ ਜੰਮਦੇ ਨਹੀਂਗੇ ਏਡੇ ਤੇ ਨਾ ਹੀ ਹੋਣਾ ਕਿਸੇ ਦੇ ਜੀ।
ਹੈਂ, ਮਾਰ ਦੇ ਥਾਪੀ, ਲੈ ਜਾਓ। ਹਾਂ ਹਾਂ, ਨਹੀਂ ਹੁਣ ਤਾਂ ਫਿਰ ਮਾੜੀ ਗੱਲ ਆ ਜਿਹੜਾ ਕਰੂਗਾ। ਹਾਂ ਯਾਰ, ਦੁੱਧ ਵੀ 6 ਮਹੀਨੇ 3 ਮਹੀਨੇ ਦੇ ਵੱਛੀ ਨੇ ਫਰੀ ਹੋ ਜਾਣਾ।
ਹਾਂ, ਜੇ ਗੱਭਣ ਜਿੱਦੇ ਹੋ ਗਈ 55,000 ਦੀ ਆਪਾਂ ਨੂੰ ਕਹਦੇ ਜੀ, ਆਪਾਂ 55 ਦੀ ਲੈ ਲਾਂਗੇ, 15,000 ਦਾ ਦੁੱਧ ਪੀ ਲਵੇ ਤੇ ਮਗਰੋਂ ਵੱਛੀ ਲਾ ਲਵੇ।
ਹਾਂ ਹਾਂ, ਲਾ ਲਵੇ ਲੈ ਬਾਈ, ਆਹ ਗੱਲ ਟਿਕਾਣੇ ਦੀ ਆ ਬਾਈ।
ਹਾਂ, ਆਏ ਨਹੀਂ ਕਿਸੇ ਨੇ ਕਹਿਣਾ ਨਹੀਂ ਜੀ।
ਅੱਜ 70 ਦੀ ਲੈ ਜਾਓ, 55,000 ਦੀ ਤੋਕੜ ਗੱਭਣ ਲੈ ਜਾਏਗਾ
ਤੋਕੜ ਗੱਭਣ ਲਿਆਉਂ ਤੇ ਜਿੱਦੇ 2.5 ਮਹੀਨਿਆਂ ਦੀ ਹੋ ਗਈ, 5-6 ਮਹੀਨੇ ਦੁੱਧ ਪੀ ਲਵੇ, ਵੱਛੀ ਲਾ ਲਵੇ, ਆਪਾਂ ਨੂੰ 55 ਦੀ ਵਾਪਸ ਕਰ ਦੇ।
ਤੇ ਉਹ ਦੇਣੀ ਨਹੀਂ, ਉਦੋਂ ਅਗਲਾ 70 ਮੰਗਣਾ। ਹਾਂ ਹਾਂ, ਉਹ ਦੇਣੀ ਨਹੀਂ ਤੈਨੂੰ ਕੁਲਦੀਪ ਸਾਹਿਬ ਨੇ ਕਿਹੜਾ 70 ਹੀ ਲੈਣਾ।
ਤੇ ਦੁੱਧ ਨਾਲੇ ਸਿਆਲਾਂ ਚ ਨੇ ਕੱਢਣਾ ਵੀ 30 ਕਿਲੋ ਆ।
ਹਾਂ, 30 ਕਿਲੋ ਆ, ਵਧੂਗੀ ਬਾਈ।
ਹਾਂ
ਮਸ਼ੀਨੀ ਚਵਾਈ ਤੇ ਤਾਂ ਜਾ ਕੇ ਵਧਣਾ ਹੀ ਵਧਣਾ।
ਹਾਂ, ਬਾਕੀ ਇੱਕ ਉੱਥੇ 4 ਸੀ ਬਾਈ, ਇੱਕ 4 ਸੀ।
ਇੱਕ ਤੇਰੇ ਕੋਲ ਹੋਰ ਗਾ, ਘਰਕਦੀ ਵੀ ਘੱਟ ਆ।
ਹਾਂ, ਕੋਈ ਮਤਲਬ ਨਹੀਂ ਜੀ।
ਹਾਂ, ਆ ਜਾ ਹੁਣ ਜਰਸੀ ਤੇ 2 ਨੰਬਰ ਤੇ, ਇਹਦੇ ਬਾਰੇ ਦੱਸੀ ਬਾਈ।
ਇਹ ਵੀ ਦੂਜਾ ਸੂਆ ਇਹ ਹੈ ਜੀ।
ਇਹ ਕਿੰਨੇ ਦਿਨਾਂ ਦੀ ਸੂਈ ਬਾਈ?
ਇਹ ਵੀ 10-12 ਦਿਨਾਂ ਦੀ ਹੈ ਜੀ।
ਅੱਛਾ, ਇਹ ਕਿੰਨੇ ਦੁੱਧ ਤੇ ਚੱਲਦੀ ਹੈ ਬਾਈ?
ਇਹ ਸਰ ਦੁੱਧ 12 ਕਿਲੋ ਸੀ, ਅੱਜ 11 ਕਿਲੋ ਹੈ ਜੀ।
ਕੰਡੇ ਵਾਲਾ ਜਿਹੜਾ ਐਨ ਚੋਣ ਨਿਕਲੇ ਆਪਾਂ ਵੀ ਦੱਸਣਾ।
ਉਹ ਆਪਣੇ ਘਰੇ ਜੀ, ਜਿਹੜਾ ਮਰਜ਼ੀ ਕੰਡਾ ਮਾਰ ਕੇ ਲੈ ਜਾਵੇ
ਬਸ ਠੀਕ ਆ। ਅੱਛਾ, ਸੀਲ ਆ ਚੋਣ ਨੂੰ?
ਤੇ ਭਾਵੇਂ ਜਵਾਕ ਚੋ ਲੈਣ ਜੀ।
ਠੀਕ, ਕੱਢੀ ਬਾਹਰ ਨੂੰ ਬਾਈ।
ਲੈ।
ਲੈ, ਆਏ ਹਾਏ, ਹੁਣ ਆਇਆ ਦਿਲ ਜਰਸੀ ਦੇ।
ਹੈ ਆ ਨਾ, ਭਾਵੇਂ ਜਵਾਕ ਚੋ ਲੈਣ।
ਹਾਂ
ਫੇਰ ਇੱਕ ਗੱਲ ਹੋਰ ਹੈ, ਕਈ ਵਾਰ ਬਜ਼ੁਰਗ ਆਏ ਉੱਠ ਖੜਦੇ ਆ, ਆਸਰਾ ਲੈ ਕੇ ਵੀ ਉੱਠ ਸਕਦੇ ਆ, ਲੱਤ ਨੂੰ ਫੜ ਕੇ।
ਹਾਂ ਹਾਂ ਹਾਂ, ਮਜ਼ਬੂਤ ਆਡਾ ਫਰਾਂ ਦੀ।
ਹਾਂ, ਲੱਤ ਫੜ ਕੇ ਉੱਠ ਖੜਨਾ।
ਅੱਛਾ, ਕਿੰਨੇ ਦੀ ਦੇ ਦਈਏ ਬਾਈ?
ਹਾਂਜੀ,
ਕਿੰਨੇ ਦੀ?
37,000 ਦੀ ਦੇ ਗਈ।
37 ਦੀ।
ਹਾਂ, ਕਰ ਦੇ ਜਿਹੜਾ ਕਰਨਾ ਤੁਸੀਂ।
ਹੋਰ ਮਾਨ ਤੂੰ ਕਹਿੰਦਾ ਦੱਸ, ਉੱਡੂ ਉੱਡੂ।
ਚੱਲ ਕੋਈ ਕਰਦੇ, ਪੂਰਾ ਪੂਰਾ ਕਰਦੇ, 35 ਦੇ ਦਿਆਂਗੇ।
ਹਾਂ, 35, 34 ਦੀ ਜਾਣ ਦੇ ਯਾਰ।
ਹਾਂ, ਹੁਣ 35 ਚੋਂ ਨਾ ਕੋਈ ਕਹੇ ਵੀ ਮੇਰੇ ਨਾਲ ਘੱਟ ਕਰ ਲਾ।
ਅਸੀਂ 34 ਦੀ ਕਰਤੀ ਹੁਣ, ਹਜ਼ਾਰ ਹੋਰ ਚੱਕਤਾ।
ਹੈਂ, ਚੱਲ ਤੇਰੀ ਮਰਜ਼ੀ ਆ।
ਹਾਂ, ਜਾਣ ਦੇ ਕੁਛ ਨਹੀਂ। ਠੀਕ ਆ ਬਈ।
ਚਲੋ ਠੀਕ ਆ।
ਲੈ ਮਿੱਤਰੋ, ਇਹਨੇ ਦੀ ਤੋਕੜ ਗੱਬਣ 28 ਦੀ ਫੇਰ।
ਹਾਂ, ਦੇ ਦੇਵੇ ਜੀ।
ਹਾਂ, ਆਉਣ ਦੇ ਕੁਛ ਨਹੀਂ ਹੁੰਦਾ।
ਇੱਥੇ ਕਿਹੜਾ ਆਪਾਂ ਕੰਮ ਨਹੀਂ ਛੱਡਦੇ ਗਏ ਅਗਲੇ।
ਲੈ ਜਾਓ ਦੁੱਧ ਪੀ ਲਓ। ਬੱਚਾ ਇਹਦੇ ਮਗਰ ਵੀ ਹੈ ਬਈ?
ਹਾਂਜੀ, ਵੱਛੀ ਆ ਜੀ, ਬੱਚਾ ਇਹਦਾ ਵੀ ਲਾ ਗਏ, ਬੱਚਾ ਇਹਦਾ ਵੀ ਲਾ ਸਕਦਾ ਨਾ।
ਇਹਦੇ ਮਗਰ ਬੱਚਾ ਕਿ ਵੱਛੀ? ਇਹਦੇ ਮਗਰ ਵੀ ਵੱਛੀ। ਠੀਕ ਆ ਬਈ। ਲੈ ਵੀ ਦੀਪ ਸਿੰਘ, ਵੱਛੀ ਵੀ ਦਿਖਾ ਦੇ ਇਹਦੀ ਮਗਰ।
ਬਾਕੀ ਹੱਥ ਨੂੰ ਫੁੱਟ ਵਾਲਾ ਨੂੰ ਫਸ ਜਾਂਦੀਆਂ।
ਬਣ ਜਾਂਦੀਆਂ ਬਈ, ਬਣ। ਹਾਏ, ਸਮਾਂ ਅੱਧਾ ਪਿਆ, ਟਾਈਮ ਕਿਹੜਾ ਹੋਇਆ ਇਹ ਤਾਂ।
ਹਾਂ, ਚੁਆਈ 6 ਵਜੇ ਦੀ ਆ।
ਤੇ ਆਹ ਜਿਹੜੀ ਲਾਲ ਬਾਰੇ ਦੱਸੀ ਬਈ HF ਦੇ ਵਿੱਚ।
ਇਹ ਵੀ ਇੱਕ ਆਫਰ ਹੀ ਆ ਜੀ, ਜਿਹਨੂੰ ਮਰਜ਼ੀ ਦੇ ਦੇ ਜੋ।
ਹਾਂ, ਕਿੰਨੇ ਦਿਨਾਂ ਦੀ ਕੱਚੀ ਆ?
ਹੈਂ, ਇਹ ਲੈ ਜੂ 8-7 ਦਿਨ ਜੀ।
8-7 ਦਿਨ ਲੈ ਜੂ। ਹੈ, ਠੀਕ ਆ ਬਾਈ।
ਹਾਂ, ਬਾਕੀ ਆਏ ਆ ਜੀ ਇਹ ਵੀ ਵੇਖਿਆ ਜੋ ਜੀ, ਆਏ ਨਹੀਂ ਕੋਈ ਕਹਿ ਦੂਗਾ, ਭਾਵੇਂ ਦੀ ਅੱਗੇ ਦੀ ਚੋਲੇ ਤੇ ਭਾਵੇਂ ਪਿੱਛੇ ਦੀ ਚੋਲਵੇ।
ਚੋਣ ਚਾਣ ਨੂੰ ਕਿਵੇਂ ਬਾਈ? ਹਾਂ ਹਾਂਜੀ, ਹਾਂ।
ਤੇ ਜੇ ਕਿ ਮੇਰਾ ਬਜ਼ੁਰਗ ਨੇ ਚੋਣੀ, ਇਹਨੂੰ ਵੀ ਲੱਤ ਫੜ ਕੇ ਐ ਉੱਠ ਸਕਦਾ, ਐ ਲੱਤ ਫੜ ਕੇ, ਐ ਲੱਤ ਫੜ ਕੇ ਉੱਠ ਸਕਦਾ ਜੀ।
ਉੱਠ ਸਕਦਾ। ਹਾਂ ਹਾਂ। ਆਇਆ ਕਿੰਨੇ ਦੀ ਦੇ ਦਈਏ? ਹਾਂ ਨਾ,
ਹਾਂ ਨਾ, 45 ਦੇ ਗਈ।
ਹੋਰ ਮੇਰਾ
ਇੱਕ ਗੱਲ ਆ ਜੀ, 60,000 ਦੀ ਹੈ, ਜਿਹੜਾ ਬੰਦਾ ਤਿਆਰ ਕਰਕੇ ਵੇਚ ਲਵੇ, ਹੈ ਨਾ।
ਤਿਆਰ ਕਰਕੇ ਵੇਚ ਦਈਏ।
ਤੇ 8 ਦਿਨ, ਹਾਂ 8 ਦਿਨ ਇਹ ਆਪਾਂ ਸਾਂਭ,
ਬਾਕੀ ਰੁੱਤ ਜੇ ਆ ਜਾਣਾ, ਅੱਜ ਤੋਂ 15-10 ਦਿਨਾਂ ਨੂੰ ਬਾਜ਼ਾਰ ਵਧਣਾ ਹੀ ਆ, ਘਟਣਾ ਨਹੀਂ।
ਹਾਂ 8 ਦਿਨ ਨੂੰ ਨਾਲੇ ਜਾਂ ਆਪਾਂ ਸਾਂਭਗੇ ਤੇ ਅਗਲਾ ਸਾਂਭ ਲਵੇ।
ਹਾਂ, ਉਹ ਭੁੱਲ ਜਾਣ ਜਿਹੜੇ ਕਹਿੰਦੇ ਮੰਦਾ ਆਉਣਾ, ਮੰਦਾ ਮੁੰਦਾ ਲੰਘ ਚੱਲਿਆ ਹੁਣ।
ਹਾਂ, ਮੰਦਾ ਤਾਂ ਹੀ ਆਊਗਾ ਜੇ ਕਿਸੇ ਦੇ ਲੋਕਾਂ ਦੇ ਭੂ ਖੜੇ ਹੋਣ ਤਾਂ ਕਰੇ।
ਹਾਂ ਯਾਰ ਕੁਲਦੀਪ ਬਈ, ਇੱਕ ਗੱਲ ਦੱਸ ਮੈਨੂੰ, ਆਪਾਂ ਨੂੰ ਫੋਨ ਲਾ ਕੇ ਕਹਿ ਦਿੰਦੇ ਮੰਦਾ ਬਈ ਫਲਾਣਾ ਜਾਨਵਰ ਲੈ ਦੇ, ਇੰਨੇ ਦਾ ਲੈ ਦੇ।
ਹਾਂ,
ਲੋਕ ਯਾਰ ਰੁਪਈਏ ਅੱਧੋ ਅੱਧ ਲਾਉਂਦੇ ਆ। ਬੰਦੇ ਦੀ 1,13,000 ਦੀ ਝੋਟੀ ਖਰੀਦੀ, ਮੇਰੀ ਵੀਡੀਓ ਪਾਈ, ਬੰਦਾ ਮੈਨੂੰ ਫੋਨ ਲਾ ਕੇ ਪਤਾ ਕਿੰਨਾ ਕੀ ਆਂਦਾ, ਐ ਕਰਕੇ ਨਾ 65-70 ਦੀ ਪੁੱਛ ਕੇ ਦੇ। ਮੈਂ ਕਿਹਾ ਭਰਾਵਾ ਮੇਰੇ ਤੋਂ ਨੀ ਜੁੱਤੀਆਂ ਖਾਧੀਆਂ ਜਾਣੀਆਂ, ਤੂੰ ਖਾ ਲਾ ਜਾ ਕੇ।
ਉਹ ਵੱਛੀ ਜੇ ਕਹਿ ਦੋ ਨਾ ਵੀ ਉਹ ਚ ਕਮਾਈ ਹੈ, ਤੇਰੇ ਕਹਿਣ ਤੇ ਘਟੀ ਆ, ਉਹ ਚ 1 ਰੁਪਈਆ ਨਹੀਂ ਕਮਾਈ, ਸਾਂਭ ਭਈਆ ਹੀ ਆ।
ਹਾਂ ਹਾਂ, ਚੱਲ ਚੱਲ ਤੁਰੀਆਂ ਜਾਂਦੇ, ਕੋਈ ਨਾ, ਨਵਾਂ ਪੁਰਾਣਾ ਸਹੀ। ਇਹ ਵੀ ਕੱਢੀ ਬਾਹਰ ਨੂੰ ਬਈ। ਲੈ ਇਹ ਕਿੰਨੇ ਦੀ? 45 ਦੀ ਨਹੀਂ ਦੇਣੀ, ਇਹ ਘੱਟ ਕਰਨੀ ਆ। ਹੈ ਬਸ ਹਾਂ ਨਾ ਹੀ ਕਹਦੇ।
ਤੂੰ ਵੇਖ ਲਾ ਭਈਆ 60,000 ਦੀ ਆ, ਚਾਹੇ ਮੈਂ ਵੇਚਦਾ ਚਾਹੇ ਅਗਲਾ ਤਿਆਰ ਕਰ ਲਵੇ।
ਇਹ ਜੋੜਾ ਹੀ ਜਾਣਾ ਜਰਸੀ ਕਾਲੀ ਤੇ ਇਹ ਗੱਬਣ, ਇਹ ਕਾਲੀ ਗੱਬਣ ਜਰਸੀ ਤੇ ਜੋੜਾ ਹੀ ਲਾਉਣਾ।
ਹੈਂ, ਜੋੜੇ ਲਾਉਣਾ
ਹਾਂ
44 ਦੇ ਦਿਆਂਗੇ।
44 ਦੀ?
ਹਾਂ, ਬਹੁਤ ਆ, ਵੇਖ ਲਾ, ਐਡੀ ਵੱਛੀ ਪਲੀ ਨਹੀਂ ਹੋਣੀਗੀ ਹੈ,
ਅੱਛੀ ਚੰਗੀ ਆ। ਨਹੀਂ ਠੀਕ ਹੈ ਯਾਰ, ਬੰਨ੍ਹ ਦੇ ਉੱਥੇ ਲੈ।
ਜਿੱਡੀ ਪਲੀ ਆ ਨਾ। ਐਰ ਸਰ ਚ ਐਰ ਸਰ ਕਹਦੇ ਚਾਹੇ ਜਰਸੀ ਕਹਦੇ।
ਨਹੀਂ ਠੀਕ ਆ ਬਈ, ਐ ਕਰ 44 ਨਹੀਂ ਕਹਿੰਦਾ, ਕਰ ਗਏ ਰੁਪਈਆ ਆਪਾਂ 43,000।
ਹਾਂ ਹਾਂ,
ਮੈਂ ਤੈਨੂੰ 42 ਨਹੀਂ ਕਹਿੰਦਾ ਯਾਰ।
ਤੁਹਾਡੀ ਖੁਸ਼ੀ। ਠੀਕ ਆ ਜੀ, ਕੋਈ ਘਾਟ ਵਾਧ ਨਾ ਕਰੇ।
ਹਾਂ, 43 ਇਹਦਾ, 43 ਇਹਦਾ ਤੇ 34 ਇਹਦਾ, ਜੋੜੇ ਦਾ ਬਣ ਗਿਆ ਕਿੰਨਾ? 40 ਤੇ 30 70, 70 ਤੇ 4 77,000 ਬਣ ਗਿਆ ਹਨਾ। 77,000 ਦੇ ਵਿੱਚ ਜੋੜਾ ਬਸ ਠੀਕ ਆ।
ਹਾਂ, ਦੁੱਧ ਉਹਨਾਂ ਨੇ ਵੀ ਕਿਹਾ 14 ਕਿਲੋ ਚੋਇਆ, ਆਪਾਂ ਗਾਰੰਟੀ ਨਹੀਂ ਦਿੰਦੇ ਕੋਈ, ਤੇ ਐਡੀ ਵੱਛੀ ਦੁੱਧ 14 ਕਿਲੋ ਉਹਨਾਂ ਕੱਢਿਆ, ਫਿਰ ਕੱਢ ਦੂੰਗਾ ਹੁਣੀ 14-15 ਕਿਲੋ।
ਦੇ ਦੂਗੀ ਬੱਚੀ ਕੀ? ਹਾਂ ਦੇ ਦੂਗੀ ਬਾਈ ਕੋਈ। ਅੱਛਾ ਕੁਲਦੀਪ ਭਾਈ, ਨੰਬਰ ਕਿੰਨਾ ਆ ਗਿਆ?
99 140 65491।
99140 65491।
ਹਾਂ, 99 140 65491।
ਇੱਕ ਵਾਰੀ ਹੋਰ ਬੋਲ ਦੇ। ਠੀਕ ਆ, ਇਸ ਨੰਬਰ ਤੇ ਕਰ ਲਓ ਬਾਈ ਨਾਲ ਗੱਲਬਾਤ। ਕੁਲਦੀਪ ਬਾਈ ਦਾ ਨਾਮ ਆ, ਡਰੋਲੀ ਭਾਈ ਬਾਈ ਦਾ ਪਿੰਡ ਆ, ਜ਼ਿਲ੍ਹਾ ਮੋਗਾ ਲੱਗਦਾ ਵਾ ਮਿੱਤਰੋ। ਅਗਲੀ ਕਾਰਵਾਈ ਲਈ ਨੰਬਰ ਸਕਰੀਨ ਦੇ ਉੱਤੇ।